ਮੈਂ ਲੁਧਿਆਣੇ ਕੱਲ੍ਹ ਸੀ, ਇੱਕ ਪਾਰਟੀ ਦਾ ਐਮਪੀ ਜਿਹੜਾ ਜਿਹਨੂੰ ਟਿਕਟ ਦਿੱਤੀ ਆਪ ਵਾਲਿਆਂ ਨੇ, ਉਹ ਸੱਤਵੀਂ ਪੜ੍ਹਿਆ ਅੱਜ। ਤੇ ਆ bittu ਨੂੰ ਸਾਡੀ ਗਲਤੀ ਵੀ ਆ, ਮੈਨੂੰ ਤਾਂ ਪਹਿਲੇ ਪਤਾ ਹੀ ਨਹੀਂ ਸੀ, ਕੱਲ੍ਹ ਹੀ ਅਖਬਾਰ ਦੇ ਵਿੱਚ ਆਇਆ ਕੀ ਕੀ ਪੜ੍ਹਿਆ, ਅੱਠਵੀਂ ਪੜ੍ਹਿਆ ਅੱਜ। ਜਿਹੜਾ ਸੱਤਵੀਂ ਤੇ ਅੱਠਵੀਂ ਪੜ੍ਹਿਆ, ਇਹਦੇ ਉੱਤੇ ਤੇ ਅਸੀਂ ਸੱਤਵੀਂ ਅੱਠਵੀਂ ਤੇ ਪਿੰਡ ਦਾ ਕੋਈ ਚੌਂਕੀਦਾਰ ਨਹੀਂ ਰੱਖਦੇ। ਇਹ ਗੁੰਗੇ ਭਲਵਾਨ ਆਪਾਂ ਉੱਤੇ ਘੱਲ ਕੇ ਕਰਾਂਗੇ ਕੀ? ਇਹ ਤੇ ਨਿਰੇ ਡੋਸੇ ਤੇ ਸਮੋਸੇ ਖਾ ਕੇ ਪੰਜ ਸਾਲ ਚ ਕੁੜਤੇ ਝਾੜਦੇ ਵਾਪਸ ਆ ਜਾਂਦੇ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਉੱਥੇ ਚੱਲ ਕੀ ਰਿਹਾ। ਅੰਗਰੇਜ਼ੀ ਦੇ ਵਿੱਚ ਬਹਿਸ ਹੁੰਦੀ, ਉਹ ਵੀ ਸਿਰ ਦੇ ਉੱਤੋਂ ਦੀ ਟੱਪ ਜਾਂਦੀ ਹੈ, ਹਿੰਦੀ ਚ ਹੁੰਦੀ ਤੇ ਥੱਲੋਂ ਦੀ ਟੱਪ ਜਾਂਦੀ ਹੈ।
ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ, ਡਿਪਟੀ ਸਪੀਕਰ ਸਾਹਿਬ ਬੈਠੇ ਗੜਸ਼ੰਕਰ ਵਾਲੇ, ਦਿਨੇਸ਼ ਚੱਡਾ ਬੈਠਾ, ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਆਮ ਘਰਾਂ ਦੇ ਧੀਆਂ ਪੁੱਤਾਂ, ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਹੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ ਫਿਰ।
ਇਹ ਝਲਕ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਸ ਮੁੱਦੇ ਉੱਤੇ ਗੱਲ ਕਰਨੀ ਹੈ। ਇਹ ਵੀ ਪਤਾ ਲੱਗ ਗਿਆ ਹੋਣਾ ਕਿ ਅੱਜ ਦੀ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ। ਉਮੀਦਵਾਰਾਂ ਦੀ ਪੜ੍ਹਾਈ ਅਤੇ ਜੇਕਰ ਕਿਸੇ ਹਲਕੇ ਵਿੱਚ ਬਹੁਤੇ ਪ੍ਰਮੁੱਖ ਉਮੀਦਵਾਰ ਹੀ ਦਸਵੀਂ ਬਾਰ੍ਹਵੀਂ ਵਾਲੇ ਹੋਣ ਤਾਂ ਵੋਟਰ ਕਿੱਥੇ ਜਾਣ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਨਹੀਂ ਦੱਸਿਆ। ਉਹ ਤਾਂ ludhiana lok sabha ਹਲਕੇ ਦਾ ਜ਼ਿਕਰ ਕਰਦੇ ਹੋਏ ਆਪਣੀ ਪਾਰਟੀ ਦੇ ਉਮੀਦਵਾਰ ਅਤੇ ਸੂਬਾ ਪ੍ਰਧਾਨ amrinder ਸਿੰਘ raja warring ਦੀ ਵਿੱਦਿਅਕ ਯੋਗਤਾ ਨੂੰ ਲੁਕੋ ਗਏ। aam aadmi party ਦੇ ਉਮੀਦਵਾਰ ਨੂੰ ਸੱਤ ਪੜ੍ਹਿਆ ਤਾਂ ਉਹਨਾਂ ਸ਼ਾਨ ਨਾਲ ਦੱਸਿਆ। ਨਾਲ ਹੀ congress ਵਿੱਚੋਂ ਗਏ ravneet bittu ਨੂੰ ਵੀ ਅੱਠ ਪੜ੍ਹਿਆ ਦੱਸਦੇ ਰਹੇ। ਹਾਲਾਂਕਿ ਨਾਮਜ਼ਦਗੀ ਕਾਗਜ਼ਾਂ ਵਿੱਚ ravneet bittu ਨੇ ਆਪਣੀ ਵਿੱਦਿਅਕ ਯੋਗਤਾ ਬਾਰ੍ਹਵੀਂ ਦੱਸੀ ਹੈ। ਬਾਜਵਾ ਸਾਹਿਬ ਨੇ raja warring ਦੀ ਯੋਗਤਾ ਦਾ ਜ਼ਿਕਰ ਨਹੀਂ ਕੀਤਾ। ਕੀ ਉਹਨਾਂ ਨੂੰ ਆਪਣੀ ਹੀ ਪਾਰਟੀ ਦੇ ਸੂਬਾ ਪ੍ਰਧਾਨ ਦੀ ਵਿੱਦਿਅਕ ਯੋਗਤਾ ਦੀ ਜਾਣਕਾਰੀ ਨਹੀਂ ਹੋਵੇਗੀ, ਜਾਂ ਉਹਨਾਂ raja warring ਦੇ ਵੀ ਘੱਟ ਪੜ੍ਹਿਆ ਹੋਣ ਨੂੰ ਜਾਣਬੁੱਝ ਕੇ ਲੁਕੋਇਆ? ਫਿਕਰ ਨਾ ਕਰੋ, ਇਹਨਾਂ ਉਮੀਦਵਾਰਾਂ ਦੀ ਵਿੱਦਿਅਕ ਯੋਗਤਾ ਬਾਰੇ ਅਸੀਂ ਪੂਰੀ ਜਾਣਕਾਰੀ ਦਿਆਂਗੇ। ਪੰਜਾਬ ਦੇ ਅਗਾਂਹ ਵਧੂ ਜ਼ਿਲ੍ਹੇ ਮੰਨੇ ਜਾਂਦੇ ludhiana lok sabha ਹਲਕੇ ਤੋਂ ਖੜ੍ਹੇ ਉਮੀਦਵਾਰ ਘੱਟ ਪੜ੍ਹੇ ਲਿਖੇ ਨੇ। ਇਸ ਨਾਲ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਪੁੱਠੀ ਪੈਂਦੀ ਵੀ ਨਜ਼ਰ ਆਏਗੀ। ਇਸ ਤੋਂ ਇਲਾਵਾ ਅੱਜ ਦੀ ਵੀਡੀਓ ਵਿੱਚ ਮੁੱਖ ਮੰਤਰੀ bhagwant mann ਦੇ ਰੋਡ ਸ਼ੋਅ ਦੌਰਾਨ ਅੱਖ ਵਿੱਚ ਵੱਜੇ ਫੁੱਲ ਬਾਰੇ ਜ਼ਿਕਰ ਤਾਂ ਕਰਾਂਗੇ ਹੀ ਕਿ ਕਿਵੇਂ ਸੱਜਣਾ ਨੇ ਫੁੱਲ ਮਾਰਿਆ ਅਤੇ ਮੁੱਖ ਮੰਤਰੀ ਦੀ ਰੂਹ ਰੋਡ ਸ਼ੋਅ ਦੌਰਾਨ ਰੋਈ। ਪਰ ਮੁੱਖ ਮੰਤਰੀ ਇਹ ਕੀ ਕਹਿ ਗਏ, ਵੋਟਾਂ ਪਾਉਣੀਆਂ ਤਾਂ ਪਾ ਦਿਓ। ਮੰਤਰੀ ਤੋਂ ਲੈ ਕੇ ਮੁੱਖ ਮੰਤਰੀ, ਛੋਟੇ ਤੋਂ ਲੈ ਕੇ ਵੱਡੇ ਆਗੂ, ਹਰੇਕ ਨੂੰ ਵੋਟ ਮੰਗਣੀ ਪੈਂਦੀ ਹੈ, ਵੋਟਾਂ ਪਾਉਣ ਦੀ ਅਪੀਲ ਵੀ ਕਰਨੀ ਪੈਂਦੀ ਹੈ। ਇਸ ਤੋਂ ਇਲਾਵਾ congress ਵੱਲੋਂ ਮੁੱਖ ਮੰਤਰੀ ਦੀ ਮਸ਼ਹੂਰੀ ਮਾਣ ਵਾਲੀ ਜਾਰੀ ਕੀਤੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਅਤੇ congress ਹਾਈ ਕਮਾਨ ਵੱਲੋਂ ਨੋਟਾਂ ਦੇ ਟੈਂਪੂ ਭਰ ਭਰ ਕੇ ਆਉਣ ਵਾਲੇ ਜਾਰੀ ਕਾਰਟੂਨਾਂ ਦਾ ਜ਼ਿਕਰ ਕਰਾਂਗੇ।
ਦੂਜੇ ਪਾਸੇ ਸ਼੍ਰੋਮਣੀ akali dal ਵੱਲੋਂ raja warring ਦਾ ਵੀ ਇੱਕ ਕਾਰਟੂਨ ਜਾਰੀ ਕੀਤਾ ਗਿਆ ਹੈ ਅਤੇ ਟੈਂਪੂ ਇਸ ਵਿੱਚ ਵੀ ਆ ਵੜਿਆ ਹੈ। ਇਸ ਤੋਂ ਇਲਾਵਾ lok sabha ਚੋਣਾਂ ਦੇ ਚੱਲ ਰਹੇ ਪ੍ਰਚਾਰ ਦੌਰਾਨ ਗੁਆਚੇ ਰਵਾਇਤੀ ਮੁੱਦਿਆਂ ਤੋਂ ਇਲਾਵਾ ਨਸ਼ਿਆਂ ਅਤੇ ਬੇਅਦਬੀ ਵਰਗੇ ਗੰਭੀਰ ਮੁੱਦਿਆਂ ਦਾ ਗੁਆਚ ਜਾਣਾ ਕਈ ਸਵਾਲ ਖੜ੍ਹੇ ਕਰਦਾ ਹੈ। ਪਿਛਲੀਆਂ lok sabha ਚੋਣਾਂ ਅਤੇ ਲੰਘੀਆਂ ਦੋ ਵਿਧਾਨ ਸਭਾ ਚੋਣਾਂ ਵਿੱਚ ਇਹ ਦੋਵੇਂ ਵੱਡੇ ਮੁੱਦੇ ਸਨ। congress ਵੱਲੋਂ ਸੰਗਰੂਰ lok sabha ਹਲਕੇ ਤੋਂ ਚੋਣ ਲੜ ਰਹੇ ਸੁਖਪਾਲ ਸਿੰਘ ਖਹਿਰਾ ਹਾਕਮ ਧਿਰ ਨੂੰ ਘੇਰਨ ਦੇ ਨਾਲ-ਨਾਲ ਪੰਥਕ ਮੁੱਦੇ ਜ਼ੋਰ-ਸ਼ੋਰ ਨਾਲ ਚੁੱਕ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨਸ਼ਿਆਂ ਨੂੰ ਵੀ ਮੁੱਦਾ ਬਣਾ ਲਿਆ ਹੈ। ਸੁਖਪਾਲ ਖਹਿਰਾ ਓਵਰਡੋਜ਼ ਨਾਲ ਫੌਤ ਹੋਏ ਇੱਕ ਮੁੰਡੇ ਦੇ ਘਰ ਗਏ ਅਤੇ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕੇ। ਉਧਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਕ ਰੈਲੀ ਵਿੱਚ ਨਸ਼ਿਆਂ ਸਮੇਤ ਹੋਰ ਮੁੱਦੇ ਚੁੱਕੇ। ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੇ ਲਹਿਰਾ ਗਾਗਾ ਹਲਕੇ ਵਿੱਚ ਖਹਿਰਾ ਦੇ ਹੱਕ ਵਿੱਚ ਚੋਣ ਜਲਸਾ ਕਰਨ ਸਮੇਂ ਸੰਗਰੂਰ ਤੋਂ ਚੋਣ ਲੜ ਰਹੇ ਸਿਮਰਨਜੀਤ ਸਿੰਘ ਮਾਨ ਨੂੰ ਘਰ ਬੈਠ ਜਾਣ ਦੀ ਸਲਾਹ ਕਿਉਂ ਦਿੱਤੀ? ਇਸ ਤਰ੍ਹਾਂ ਨਸ਼ੇ ਦਾ ਮੁੱਦਾ ਰਹਿੰਦੇ ਪੰਦਰਾਂ ਦਿਨ ਦੇ ਪ੍ਰਚਾਰ ਦੌਰਾਨ ਮੁੜ ਭਖ ਸਕਦਾ ਹੈ, ਪਰ ਬੇਅਦਬੀ ਵਾਲੇ ਮੁੱਦੇ ਉੱਤੇ ਸਾਰੀਆਂ ਧਿਰਾਂ ਦੀ ਖਾਮੋਸ਼ੀ ਕਿਉਂ ਹੈ? ਇਸ ਸਭ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਦੇ ਅਡਾਨੀ ਅੰਬਾਨੀ ਵੱਲੋਂ congress ਨੂੰ ਟੈਂਪੂ ਭਰ ਭਰ ਨੋਟ ਦੇਣ ਅਤੇ congress ਵੱਲੋਂ ਜਵਾਬ ਵਿੱਚ ਜਾਰੀ ਕੀਤੇ ਗਏ ਕਾਰਟੂਨ ਦੇਖੋ। ਨਾਲ ਹੀ ਸ਼੍ਰੋਮਣੀ akali dal ਦੇ raja warring ਬਾਰੇ ਟੈਂਪੂ ਵਾਲੇ ਜਾਰੀ ਕੀਤੇ ਗਏ ਕਾਰਟੂਨ ਉੱਤੇ ਵੀ ਨਜ਼ਰ ਮਾਰ ਲਓ। ਪੰਜਾਬ congress ਵੀ ਇਸ ਮਾਮਲੇ ਵਿੱਚ ਕਿੱਥੇ ਪਿੱਛੇ ਰਹਿਣ ਵਾਲੀ ਸੀ। ਉਸਨੇ ਮੁੱਖ ਮੰਤਰੀ bhagwant mann ਦੀ ਇੱਕ ਕਾਰਟੂਨ ਵੀਡੀਓ ਜਾਰੀ ਕੀਤੀ ਹੈ।
ਵੇਖੋ ਮਸ਼ਹੂਰੀ ਮਾਨ ਦੇ ਦਸ ਕਾਰਨਾਮੇ।
ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ।
ਧੇਲੇ ਦਾ ਕੰਮ ਕਰਦੇ ਨਹੀਂ, ਖਜ਼ਾਨਾ ਮਸ਼ਹੂਰੀਆਂ ਤੇ ਹੀ ਲਾਉਂਦਾ ਹੈ।
ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ।
B M W plant ਲਾਉਣ ਦਾ ਵਾਅਦਾ ਕਰਕੇ ਅਡਾਨੀ ਦੇ ਸਾਈਲੋ ਪਲਾਂਟ ਚਲਵਾਉਂਦਾ ਹੈ।
ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ।
ਦਸ ਕਿਲੋਮੀਟਰ ਜਾਣ ਲਈ ਵੀ ਹੈਲੀਕਾਪਟਰ ਹੀ ਉਡਾਉਂਦਾ ਹੈ।
ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ।
ਕਰਜ਼ੇ ਚੋਂ ਕੱਢਣ ਦੀ ਗੱਲ ਕਰਕੇ
कर्जा भी ख़त्म करेंगे punjab का और punjab के पूरे बजट को पॉजिटिव लाएंगे।
ਕਰੋੜਾਂ ਦਾ ਹੋਰ ਕਰਜ਼ਾ punjab ਸਿਰ ਚੜਾਉਂਦਾ ਹੈ।
ਮਸ਼ਹੂਰੀ ਮਾਨ, ਮਸ਼ਹੂਰੀ ਮਾਨ।
ludhiana lok sabha ਤੋਂ ਖੜੇ congress, Aam Aadmi Party, Bharatiya Janata Party, Shiromani Akali Dal ਅਤੇ ਹੋਰ ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਦੀ ਪੜ੍ਹਾਈ ਬਾਰੇ ਚਰਚਾ ਕਰਨ ਤੋਂ ਪਹਿਲਾਂ ਇੱਕ ਅਪੀਲ ਹੈ ਕਿ ਹਰੇਕ ਵੀਡੀਓ ਰਿਪੋਰਟ ਤਿਆਰ ਕਰਨ ਲਈ ਖਾਸੀ ਮਿਹਨਤ ਕਰਨੀ ਪੈਂਦੀ ਹੈ।
ਲੀਕ ਤੋਂ ਹਟਵੀਆਂ ਖਬਰਾਂ, ਰਿਪੋਰਟਾਂ ਅਤੇ ਖੋਜੀ ਪੱਤਰਕਾਰੀ ਲਈ ਸਾਥ ਦਿਓ ਅਤੇ ਪਸੰਦ ਆਉਣ ਉੱਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਤੁਹਾਡਾ ਆਪਣਾ YouTube channel ਹੈ ਅਤੇ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਅੱਗੇ ਵੀ ਕਰਵਾਓ। ਪੰਜਾਬ ਦੀ ਸਨਅਤੀ ਰਾਜਧਾਨੀ ludhiana lok sabha ਹਲਕੇ ਵਿੱਚ ਦੋ ਦਰਜਨ ਦੇ ਕਰੀਬ ਉਮੀਦਵਾਰਾਂ ਵਿੱਚੋਂ ਇੱਕ ਪੋਸਟ ਗ੍ਰੈਜੂਏਟ ਜਦਕਿ ਦੋ ਗ੍ਰੈਜੂਏਟ ਨੇ, ਪਰ ਪ੍ਰਮੁੱਖ ਪਾਰਟੀਆਂ ਵਿੱਚੋਂ ਕਿਸੇ ਦਾ ਵੀ ਉਮੀਦਵਾਰ ਬਾਰ੍ਹਵੀਂ ਤੋਂ ਵੱਧ ਪੜ੍ਹਿਆ ਹੋਇਆ ਨਹੀਂ। ਭਾਜਪਾ ਦੀ ਗੱਲ ਸਹੀ ਹੈ ਕਿ aam aadmi party ਦੇ ਉਨਾਹਠ ਸਾਲਾ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੀ ਵਿੱਦਿਅਕ ਯੋਗਤਾ ਸਿਰਫ ਸੱਤਵੀਂ ਪਾਸ ਹੈ, ਪਰ ਅਠਤਾਲੀ ਸਾਲਾ ravneet bittu ਬਾਰ੍ਹਵੀਂ ਪਾਸ ਨੇ। ਬਾਜਵਾ ਨੇ ਉਹਨਾਂ ਦੀ ਵਿੱਦਿਅਕ ਯੋਗਤਾ ਬਾਰੇ ਗਲਤ ਬੋਲਿਆ ਏ। ਸ਼੍ਰੋਮਣੀ akali dal ਵੱਲੋਂ ਚੋਣ ਲੜ ਰਹੇ ਅਠਵੰਜਾ ਸਾਲਾ ਸਾਬਕਾ ਵਿਧਾਇਕ ਰਣਜੀਤ ਸਿੰਘ ਢਿੱਲੋਂ ਵੀ ਬਾਰ੍ਹਵੀਂ ਪਾਸ ਨੇ, ਜਦਕਿ ਪ੍ਰਤਾਪ ਸਿੰਘ ਬਾਜਵਾ ਹੋਣਾਂ ਦੀ ਆਪਣੀ ਪਾਰਟੀ ਦੇ ਛਿਆਲੀ ਸਾਲਾ ਸੂਬਾ ਪ੍ਰਧਾਨ amrinder ਸਿੰਘ raja warring ਦਸਵੀਂ ਪਾਸ ਨੇ। ਇਸ ਤਰ੍ਹਾਂ raja warring bittu ਅਤੇ ਢਿੱਲੋਂ ਨਾਲੋਂ ਘੱਟ ਪੜ੍ਹੇ ਹੋਏ ਨੇ। ਫਤਿਹਗੜ੍ਹ ਸਾਹਿਬ ਤੋਂ congress ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਚੋਣ ਰੈਲੀ ਦੌਰਾਨ ਪ੍ਰਤਾਪ ਸਿੰਘ ਬਾਜਵਾ ਦੀ ਪੜ੍ਹੇ ਲਿਖੇ ਉਮੀਦਵਾਰ ਚੁਣ ਕੇ sansad ਵਿੱਚ ਭੇਜਣ ਦੀ ਅਪੀਲ ਸਹੀ ਹੈ, ਪਰ ludhiana ਵਿੱਚ ਜਿਹੜੇ ਕੁਝ ਪੜ੍ਹੇ ਲਿਖੇ ਉਮੀਦਵਾਰ ਨੇ ਉਹਨਾਂ ਨੂੰ ਜਿੱਤਣ ਜੋਗੀ ਵੋਟ ਨਹੀਂ ਪੈਣੀ। ਬਾਕੀ ਬਚਦੇ ਉਮੀਦਵਾਰਾਂ ਵਿੱਚੋਂ ਤਾਂ ਫਿਰ ਇਹੀ ਨੇ। ਜੇਕਰ raja warring ਚੋਣ ਜਿੱਤਦੇ ਨੇ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਦੱਸਣਾ ਚਾਹੀਦਾ ਕਿ ਉਹ parliament ਵਿੱਚ ਕਿਵੇਂ ਕੰਮ ਕਰਨਗੇ, ਕਿਵੇਂ ਕੰਮ ਸਮਝਣਗੇ।
ਪਹਿਲੇ ਤੇ ਆ ਜਿਹੜੇ ਐਮਪੀ ਖਲੋਤੇ ਨੇ, ਇਹਨਾਂ ਵੱਲ ਧਿਆਨ ਮਾਰ ਕੇ ਵੇਖੋ, ਪੜ੍ਹੇ ਲਿਖਿਆਂ ਦਾ ਟਾਈਮ ਹੈ। ਹੁਣ ਗੂਗਲ ਕਰਕੇ ਪਹਿਲੇ ਇਹ ਪਤਾ ਕਰੋ ਕਿ ਜਿੰਨੇ ਬਾਕੀ ਦੇ ਖਲੋਰੇ ਇਹਨਾਂ ਦੀ education qualification ਕੀ ਹੈ। ਮੈਂ ਲੁਧਿਆਣੇ ਕੱਲ੍ਹ ਸੀ, ਇੱਕ ਪਾਰਟੀ ਦਾ ਐਮਪੀ ਜਿਹੜਾ ਜਿਹਨੂੰ ਟਿਕਟ ਦਿੱਤੀ aap ਵਾਲਿਆਂ ਨੇ, ਉਹ ਸੱਤਵੀਂ ਪੜ੍ਹਿਆ ਅੱਜ। ਤੇ ਆ bittu ਨੂੰ ਸਾਡੀ ਗਲਤੀ ਵੀ ਆ, ਮੈਨੂੰ ਤਾਂ ਪਹਿਲੇ ਪਤਾ ਹੀ ਨਹੀਂ ਸੀ, ਕੱਲ੍ਹ ਹੀ ਅਖਬਾਰ ਦੇ ਵਿੱਚ ਆਇਆ ਕੀ ਕੀ ਪੜ੍ਹਿਆ, ਅੱਠਵੀਂ ਪੜ੍ਹਿਆ ਅੱਜ। ਜਿਹੜਾ ਸੱਤਵੀਂ ਤੇ ਅੱਠਵੀਂ ਪੜ੍ਹਿਆ, ਇਹਦੇ ਉੱਤੇ ਤੇ ਅਸੀਂ ਸੱਤਵੀਂ ਅੱਠਵੀਂ ਤੇ ਪਿੰਡ ਦਾ ਕੋਈ ਚੌਂਕੀਦਾਰ ਨਹੀਂ ਰੱਖਦੇ। ਇਹ ਦੱਸੋ parliament 'ਚ ਕਰੇਗਾ ਕੀ? ਇਹ ਗੁੰਗੇ ਭਲਵਾਨ ਆਪਾਂ ਉੱਤੇ ਘੱਲ ਕੇ ਕਰਾਂਗੇ ਕੀ? ਇਹ ਤੇ ਨਿਰੇ ਡੋਸੇ ਤੇ ਸਮੋਸੇ ਖਾ ਕੇ ਪੰਜ ਸਾਲ 'ਚ ਕੁੜਤੇ ਝਾੜਦੇ ਵਾਪਸ ਆ ਜਾਂਦੇ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਉੱਥੇ ਚੱਲ ਕੀ ਰਿਹਾ। ਅੰਗਰੇਜ਼ੀ ਦੇ ਵਿੱਚ ਬਹਿਸ ਹੁੰਦੀ, ਉਹ ਵੀ ਸਿਰ ਦੇ ਉੱਤੋਂ ਦੀ ਟੱਪ ਜਾਂਦੀ ਹੈ, ਹਿੰਦੀ 'ਚ ਹੁੰਦੀ ਤੇ ਥੱਲੋਂ ਦੀ ਟੱਪ ਜਾਂਦੀ ਹੈ। ਇੱਕ ਬਹਿਸ ਸਿਰ ਦੇ ਉੱਤੋਂ ਦੀ, ਇੱਕ ਲੱਤਾਂ ਦੇ ਥੱਲੋਂ ਦੀ ਟੱਪ ਜਾਂਦੀ ਹੈ, ਤੇ ਆ ਜਾਂਦੇ ਨੇ ਵਾਪਸ, ਗੱਲਾਂ ਬਾਤਾਂ ਕਰਦੇ ਰਹਿੰਦੇ। ਆਪਾਂ ਦੂਜਿਆਂ ਨੂੰ ਹੀ ਦੂਜਿਆਂ ਦੇ ਕਹਿਣ ਤੇ ਵੋਟਾਂ ਵੋਟਾਂ ਦੇ ਦਿੱਤੀਆਂ। ਵੇਖੋ ਤੁਹਾਨੂੰ ਓਪਨ ਹੈ, ਜਿਹੜਾ aap ਦਾ ਕੈਂਡੀਡੇਟ ਉਹ ਸੱਤਵੀਂ ਤੇ bittu ਸਾਡਾ ਅੱਠਵੀਂ। ਆ ਜਿਹੜੇ ਹੁਣ ਵਾਲੇ ਜੇ ਭਾਜਪਾ ਦਾ ਜਿਹੜਾ ਇੱਥੇ ਅੱਜ ਜਿਹਨੂੰ ਟਿਕਟ ਦਿੱਤੀ, ਮੇਰਾ ਖਿਆਲ ਪੰਜਵੀਂ ਨਹੀਂ ਹੋਣਾ।
ਆ ਜਿਹੜਾ bjp ਵਾਲਿਆਂ ਨੇ ਟਿਕਟ ਦਿੱਤੀ ਹੈ, ਪੰਜਵੀਂ ਨਹੀਂ ਹੋਣਾ, ਜਿਹੜਾ aap ਵਾਲਾ ਇਹ ਮੈਂ ਕਿਹਾ ਦਸਵੀਂ ਨਹੀਂ ਹੋਣਾ। ਇੱਕ ਸਿਫਤ aap ਵਾਲੇ 'ਚ ਹੈ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ, ਇੱਕੋ ਬਹੁਜਨ ਸਮਾਜ ਹੀ ਰਹਿ ਗਈ ਜਿਹਦੇ 'ਚ ਨਹੀਂ ਗਿਆ, ਬਾਕੀ ਸਾਰਿਆਂ ਤੋਂ ਗੇੜਾ ਕੱਢ ਆਇਆ। ਹਾਂਜੀ ਹਾਂਜੀ ਨਹੀਂ, ਉਹ ਤੇ ਅਸੀਂ ਆਪੇ ਛੱਡ ਆਵਾਂਗੇ। ਮੇਰਾ ਮਤਲਬ ਕਹਿਣ ਦਾ ਹੀ ਸਰਕਸ ਵਰਗਾ, ਮਿਊਜ਼ੀਕਲ ਚੇਅਰਸ ਵਰਗਾ, ਉਹ ਇੱਕ ਗੇਮ ਹੁੰਦੀ ਹੈ ਨਾ ਮਿਊਜ਼ੀਕਲ ਚੇਅਰਸ, ਕੋਈ ਕੁਰਸੀ ਨਹੀਂ ਛੱਡੀ। ਸਾਡਾ ਕਸੂਰ ਵੀ ਉਹਦੇ 'ਚ। ਪਹਿਚਾਨ ਜਿਹੜੀ ਪਾਰਟੀਆਂ ਵੀ ਭੁੱਲ ਜਾਂਦੀਆਂ ਨੇ, ਬੰਦਾ ਵੇਖਣਾ, ਪਿਗੜੀ ਪਡਿਗਰੀ ਵੇਖਣੀ ਬਹੁਤ ਜ਼ਿਆਦਾ ਜ਼ਰੂਰੀ।
Aam Aadmi Party ਦੀ ਸਿਆਸੀ ਰਾਜਧਾਨੀ ਸੰਗਰੂਰ ਵਿੱਚ ਸਿੰਗ ਫਸੇ ਹੋਏ ਨੇ। ਸੁਖਪਾਲ ਸਿੰਘ ਖਹਿਰਾ ਦੀ ਅੱਖ ਰਵਾਇਤੀ ਕਾਂਗਰਸੀ ਵੋਟ ਲਿਜਾਣ ਦੇ ਨਾਲ-ਨਾਲ ਕਿਸਾਨੀ ਅਤੇ ਪੰਥਕ ਵੋਟ ਉੱਤੇ ਵੀ ਹੈ। ਅਜਿਹਾ ਨਹੀਂ ਕਿ ਉਹ ਕਿਸਾਨੀ ਅਤੇ ਪੰਥਕ ਮੁੱਦਿਆਂ ਉੱਤੇ ਪਹਿਲੀ ਵਾਰ ਗੱਲ ਕਰ ਰਹੇ ਹੋਣ, ਪਰ ਹੁਣ ਸਾਹਮਣੇ ਸਿਮਰਨਜੀਤ ਸਿੰਘ ਮਾਨ ਹੋਣ ਕਰਕੇ ਉਹ ਪੰਥਕ ਮੁੱਦਿਆਂ ਉੱਤੇ ਕਾਫੀ ਜ਼ੋਰ ਦਿੰਦੇ ਨੇ। lok sabha ਲਈ ਵੋਟਾਂ ਪੈਣ ਦੀ ਸ਼ੁਰੂ ਹੋਈ ਪ੍ਰਕਿਰਿਆ ਦਾ ਅੱਧਾ ਸਮਾਂ ਲੰਘ ਚੁੱਕਿਆ ਹੈ ਅਤੇ ਹੁਣ ਅਸੀਂ ਅੱਧ ਵਿਚਕਾਰ ਖੜ੍ਹੇ ਹਾਂ। ਇਹਨਾਂ ਬਚਦੇ ਪੰਦਰਾਂ ਦਿਨਾਂ ਵਿੱਚ ਹੁਣ ਨਸ਼ੇ ਦੇ ਮੁੱਦੇ ਦੀ ਗੱਲ ਹੋਣ ਲੱਗੀ ਹੈ। ਇਸ ਦੀ ਸ਼ੁਰੂਆਤ ਵੀ ਸੁਖਪਾਲ ਸਿੰਘ ਖਹਿਰਾ ਨੇ ਕੀਤੀ ਹੈ। ਉਹ ਕੈਬਨਿਟ ਮੰਤਰੀ ਅਤੇ ਉਮੀਦਵਾਰ ਮੀਤ ਹੇਅਰ ਦੇ ਜੱਦੀ ਪਿੰਡ ਕੁਰੜ ਨੇੜਲੇ ਪਿੰਡ ਮਿੱਠੇਵਾਲ ਪਹੁੰਚੇ। ਇਸ ਪਿੰਡ ਦੇ ਸੋਲਾਂ ਸਾਲਾਂ ਮੁੰਡੇ ਅਭਿਜੀਤ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਇਸ ਮੌਕੇ ਸੁਖਪਾਲ ਖਹਿਰਾ ਨੇ bhagwant mann ਸਰਕਾਰ ਉੱਤੇ ਨਸ਼ੇ ਨੂੰ ਠੱਲ੍ਹ ਪਾਉਣ ਵਿੱਚ ਸੌ ਫੀਸਦੀ ਨਾਕਾਮ ਹੋਣ ਦੀ ਗੱਲ ਆਖੀ।
ਇਸ ਵਕਤ ਅਸੀਂ ਸੰਗਰੂਰ lok sabha ਹਲਕੇ ਦੇ ਪਿੰਡ ਮਿੱਠੇਵਾਲ ਵਿੱਚ ਮੌਜੂਦ ਹਾਂ। ਇਹ ਜਿਹੜਾ ਪਿੰਡ ਹੈ, ਇਹ ਮੀਤ ਹੇਅਰ ਦਾ ਜਿਹੜਾ ਪਿੰਡ ਹੈ, lok sabha ਦਾ aam aadmi party ਦਾ ਕੈਂਡੀਡੇਟ, ਉਹਦੇ ਬਿਲਕੁਲ ਗੁਆਂਢ ਵਿੱਚ ਪਿੰਡ ਹੈ। ਉਹਨਾਂ ਦਾ ਪਿੰਡ ਹੈਗਾ ਕੁਰੜ। ਤੇ ਇਸ ਪਿੰਡ ਵਿੱਚ ਸਾਡੇ ਆਉਣ ਦਾ ਸਬੱਬ ਇਸ ਕਰਕੇ ਬਣਿਆ ਕਿ ਇੱਕ ਬਹੁਤ ਛੋਟਾ ਨੌਜਵਾਨ, ਸਤਾਰਾਂ ਸਾਲ ਦਾ ਬੱਚਾ, ਉਹ ਜੋ ਹੈ, ਆ ਤੁਸੀਂ ਪਹਿਲਾਂ ਵੀਡੀਓ ਦੇਖੋ ਇੱਕ ਵਾਰੀ। ਇਹ ਜਿਹੜਾ ਤੁਹਾਨੂੰ ਦਿਖਾਇਆ, ਇਹ ਇਹਨਾਂ ਦਾ ਸਰਦਾਰ ਭਰਪੂਰ ਸਿੰਘ ਜੀ ਨੇ, ਨੇੜੇ ਆ ਜਾ, ਸਰਦਾਰ ਭਰਪੂਰ ਸਿੰਘ ਜੀ ਨੇ, ਇਹ ਛੋਟੇ ਕਿਸਾਨ ਨੇ, ਇਹਨਾਂ ਦੇ ਦੋ ਬੱਚੇ ਸੀਗੇ। ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮੌਤ ਹੋਈ ਆ, ਉਹਦਾ ਨਾਮ ਹੈ ਅਭਿਜੀਤ, ਔਰ ਆਹ ਇਹਨਾਂ ਦਾ ਛੋਟਾ ਬੱਚਾ ਹੈਗਾ ਵਾ। ਔਰ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਨਸ਼ੇ ਦੇ ਓਵਰਡੋਜ਼ ਕਰਕੇ ਉਹਦੀ ਮੌਤ ਹੋਈ ਹੋਈ ਆ। ਇਹ ਅਸਲ 'ਚ ਤਿੰਨ ਬੱਚੇ ਸੀਗੇ, ਔਰ ਜਦੋਂ ਤਿੰਨਾਂ ਚੋਂ ਦੋਵਾਂ ਨੇ ਨਸ਼ ਆ ਰਹੀ ਪ੍ਰੋਬਲਮ ਕਿ ਨਹੀਂ, ਜਦੋਂ ਤਿੰਨਾਂ ਚੋਂ ਨਸ਼ਾ ਇਹਨਾਂ ਬੱਚਿਆਂ ਨੇ ਮੈਨੂੰ ਲੱਗਦਾ ਕਿ ਪਹਿਲੀ ਦੂਜੀ ਵਾਰੀ ਕਿਤੇ ਕੀਤਾ, ਇਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਕੀ ਸਿਸਟਮ ਆ, ਜਾਂ ਉਹ ਟ੍ਰੇਨ ਨਹੀਂ ਸੀ ਜਾਂ ਐਕਸਪਰਟ ਨਹੀਂ ਸੀਗੇ, ਕੋਈ ਨਸ਼ੇੜੀ ਨਹੀਂ ਸੀਗੇ, ਪਰ ਜਿੱਦਾਂ ਇੱਕ ਰਿਵਾਜ ਚੱਲਿਆ ਹੋਇਆ, ਬੱਚੇ ਇਕੱਠੇ ਹੋ ਕੇ ਇਸ ਕੋਹੜ ਦੇ ਵਿੱਚ ਫਸ ਜਾਂਦੇ ਨੇ, ਪ੍ਰੋਬੇਬਲੀ ਉਸ ਦਾ ਸ਼ਿਕਾਰ ਹੋਇਆ। ਔਰ ਜਦੋਂ ਕੁਰੜ ਪਿੰਡ ਵਿੱਚ, ਇਹ ਮੀਤ ਹੇਅਰ ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ, ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਦੋਂ ਜੀਂਦਾ ਹੋਊਗਾ, ਸਾਹ ਚੱਲਦੇ ਹੋਣਗੇ, ਉਹਦਾ ਸ਼ਾਇਦ ਨਾਮ ਸੀਗਾ ਸਨੀ, ਉਸ ਨੂੰ ਚੱਕ ਕੇ ਹਸਪਤਾਲ 'ਚ ਲੈ ਗਏ, ਝੱਗ ਝੁੱਗ ਆਈ ਸੀ ਉਹਦੇ ਮੂੰਹ 'ਚੋਂ, ਉਹਨੂੰ ਉਹਨਾਂ ਨੇ ਬਚਾ ਲਿਆ ਤੇ ਇਹਨਾਂ ਦਾ ਬੱਚਾ ਜਿਹੜਾ ਸੀਗਾ ਮਾਰਿਆ ਗਿਆ। ਇੱਥੇ ਆਉਣ ਦਾ ਮਕਸਦ ਮੇਰਾ ਇੱਕ ਤਾਂ ਇਹਨਾਂ ਨਾਲ ਹਮਦਰਦੀ ਕਰਨ ਦਾ ਸੀਗਾ, ਇੱਕ ਦੁਨੀਆ ਵਿੱਚ ਗੱਲ ਜਾਣੀ ਚਾਹੀਦੀ ਆ ਔਰ ਇਹਦੀ ਅਵੇਕਨਿੰਗ ਹੋਣੀ ਚਾਹੀਦੀ ਆ ਕਿ ਨਸ਼ੇ ਕਿੱਡੇ ਮਾੜੇ ਨੇ, ਕਿ ਸਾਡੇ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਕਿ ਅਸੀਂ ਨਾਲ ਟੀਕਾ ਲਾਉਣ ਲੱਗੇ ਆ, ਅਸੀਂ ਨਸ਼ਾ ਕਰਨ ਲੱਗੇ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਆ। ਆਪਣੇ ਸਮਾਜ ਵਿੱਚ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਜਾਵੇ ਬੱਚਿਆਂ ਨੂੰ, ਭਾਵੇਂ ਸਕੂਲਾਂ ਦੇ ਵਿੱਚ, ਕਾਲਜਸ ਵਿੱਚ ਪੜ੍ਹਾਇਆ ਜਾਵੇ ਕਿ ਇਹਦਾ ਅੰਤ ਕੀ ਹੁੰਦਾ ਵਾ। ਇਸ ਕਰਕੇ ਔਰ ਇੱਥੇ ਆਣ ਕੇ ਮੇਰਾ ਇਹ ਵੀ ਹਾਈਲਾਈਟ ਕਰਨ ਦਾ ਮਕਸਦ ਆ ਕਿ ਸਰਕਾਰਾਂ ਕੱਲੀਆਂ ਇਸ ਵਾਲੀ ਸਰਕਾਰ ਨਹੀਂ, ਮਗਰਲੀਆਂ ਸਰਕਾਰਾਂ, ਆਪਾਂ amrinder ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿੰਡਾਂ ਦੇ ਵਿੱਚ, ਸਾਰੇ punjab ਦੇ ਵਿੱਚ ਆਪਾਂ ਨਿਤ ਦਿਨ ਦੇਖਦੇ ਰਹਿੰਦੇ ਹਾਂ ਗਾਹੇ ਬਗਾਹੇ। ਔਰ ਇਸੇ ਕੁਰੜ ਪਿੰਡ ਵਿੱਚ ਦੋ ਤਿੰਨ ਪਹਿਲਾਂ ਇੱਕ ਹੋਰ ਮੌਤ ਹੋਈ ਜੀ, ਇੱਕ ਮੌਤ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਕੁਰੜ ਵਿੱਚ ਹੀ ਮੀਤ ਹੇਅਰ ਦੇ ਪਿੰਡ ਵਿੱਚ ਮੌਤ ਹੋਈ ਹੈ। ਮਤਲਬ ਸਮਝ ਲਓ ਕਿ ਦੂਸਰੀ ਮੌਤ ਇਸ ਕੁਰੜ ਪਿੰਡ ਵਿੱਚ lok sabha ਉਮੀਦਵਾਰ aam aadmi party ਦਾ ਮਿਨਿਸਟਰ ਉਹਦੇ ਪਿੰਡ 'ਚ ਆ। ਤੇ ਤੁਸੀਂ ਸਾਰੇ punjab ਵਿੱਚ ਸੁਣਦੇ ਰਹਿੰਦੇ ਕਿ ਗਾਹੇ ਬਗਾਹੇ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ, ਸਿਰਿੰਜ ਉਹਦੇ ਵਿੱਚ ਪਈ, ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ, ਇੱਥੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ ਡਰੱਗ ਮਾਫੀਆ ਦਾ, ਨਸ਼ੇ ਦੇ ਮਾਫੀਆ ਦਾ, ਨਸ਼ੇ ਦੇ ਕੋਹੜ ਦਾ। ਔਰ ਇੱਥੇ bhagwant mann ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਵਿੱਚ ਇਸ ਨਸ਼ੇ ਦੇ ਕੋਹੜ ਨੂੰ punjab ਚੋਂ ਕੱਢ ਦਿਆਂਗੇ। ਪਰੰਤੂ ਦੋਸਤੋ, ਅਸਲ ਕਹਾਣੀ, ਜ਼ਮੀਨੀ ਹਕੀਕਤ ਹੈ ਕਿ ਅਭਿਜੀਤ ਵਰਗੇ ਕਈ ਬੱਚੇ, ਪਤਾ ਨਹੀਂ ਹੋਰ ਕਿੰਨਿਆਂ ਦੀ ਬਲੀ ਚੜ੍ਹਨੀ ਆ। ਔਰ ਸਾਡਾ punjab ਜਿਹੜਾ ਇੱਕ ਪੂਰੀ ਪੀੜ੍ਹੀ, ਸਾਡਾ punjab ਨਸ਼ੇ ਦੀ ਭੇਟ ਚੜ੍ਹ ਚੁੱਕਾ ਨੌਜਵਾਨ, ਔਰ ਸਾਡੇ punjab ਦੇ ਬੱਚਿਆਂ ਨੂੰ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ, ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ। ਨਮੋਸ਼ੀ ਦੇ ਵਿੱਚ ਆਣ ਕੇ, ਨਸ਼ੇ ਵਿੱਚ ਜਾ ਕੇ ਜਾਂ ਤਾਂ ਉਹ ਆਪਣੀ ਜਾਨ ਗਵਾ ਰਹੇ ਨੇ ਜਾਂ ਇੱਥੋਂ ਛੱਡ ਕੇ ਦੇਸ਼ ਤੇ punjab ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਕੇ ਲੱਖਾਂ ਦੀ ਤਾਦਾਦ ਵਿੱਚ ਜਾਈ ਜਾਂਦੇ ਨੇ।
ਦੋ ਹਜ਼ਾਰ ਉੱਨੀ ਦੀਆਂ lok sabha ਚੋਣਾਂ ਵਿੱਚ ਨਸ਼ਾ ਇੱਕ ਵੱਡਾ ਮੁੱਦਾ ਸੀ। ਇਸੇ ਤਰ੍ਹਾਂ ਦੋ ਹਜ਼ਾਰ ਬਾਰਾਂ ਅਤੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ aam aadmi party ਨੂੰ ਸੱਤਾ ਸੌਂਪਣ ਵਾਲੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਵੀ ਨਸ਼ੇ ਦੇ ਮੁੱਦੇ ਉੱਤੇ ਬਹੁਤ ਸਿਆਸਤ ਹੋਈ। aam aadmi party, ਇਸ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ bhagwant mann ਸਮੇਤ ਹੋਰ ਆਗੂ ਬਹੁਤ ਜ਼ੋਰ ਨਾਲ ਨਸ਼ੇ ਅਤੇ ਬੇਅਦਬੀ ਦੇ ਮੁੱਦੇ ਉੱਤੇ ਗੱਲ ਕਰਦੇ ਰਹੇ ਨੇ, ਪਰ ਹੁਣ ਚੋਣਾਂ ਵਿੱਚ ਇਹ ਸਾਰੇ ਚੁੱਪ ਨੇ। ਦੂਜੀਆਂ ਸਿਆਸੀ ਧਿਰਾਂ ਨੇ ਵੀ ਨਸ਼ੇ ਨੂੰ ਵੱਡਾ ਸਿਆਸੀ ਮੁੱਦਾ ਨਹੀਂ ਬਣਾਇਆ। sukhpal khaira ਤੋਂ ਬਾਅਦ ਅੱਜ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਕ ਰੈਲੀ ਵਿੱਚ ਨਸ਼ਿਆਂ ਸਮੇਤ ਕੁਝ ਹੋਰ ਅਹਿਮ ਮੁੱਦਿਆਂ ਦਾ ਜ਼ਿਕਰ ਕੀਤਾ।
ਇਹੀ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ ਜਿਹਨੇ ਆਣਾ, ਕੇਜਰੀਵਾਲ ਸਾਹਿਬ, ਤੁਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਸੱਜੇ ਹੱਥ ਖੜਾ ਕਰਕੇ ਇਹ ਗੱਲ ਕਹੀ ਸੀ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾਂ ਜਿਹੜਾ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ, ਮੈਨੂੰ ਇੱਕ ਦਿਨ ਦਾ ਟਾਈਮ ਚਾਹੀਦਾ, ਮੇਰੀ ਸਰਕਾਰ ਬਣਾਓ। ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਸਿੱਟ ਦਾ ਚੇਅਰਮੈਨ ਸੀ, ਮੈਨੂੰ ਇੱਕ ਦਿਨ ਦਾ ਟਾਈਮ ਚਾਹੀਦਾ, ਸਾਨੂੰ ਕੋਈ ਨਵੀਂ ਇਨਕੁਆਰੀ ਦੀ ਲੋੜ ਨਹੀਂ। ਉਸੇ ਸਿੱਟ ਦੀ ਰਿਪੋਰਟ ਤੇ ਅਸੀਂ ਜਿਹੜੇ ਜਿਹੜੇ ਲੋਕਾਂ ਨੇ ਐਡਾ ਬੱਜਰ ਗੁਨਾਹ ਕੀਤਾ ਉਹਨਾਂ ਨੂੰ ਅਸੀਂ ਉਸੇ ਟਾਈਮ ਜੇਲ੍ਹਾਂ ਵਿੱਚ ਪਹੁੰਚਾਵਾਂਗੇ। ਇੱਕ ਦਿਨ ਦਾ ਵਕਤ ਨਹੀਂ ਆ, ਸਵਾ ਦੋ ਸਾਲ ਗੁਜ਼ਰ ਗਏ ਨੇ, ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਮਿੰਟ ਦਾ ਵਿਧਾਨ ਸਭਾ 'ਚ ਵੀ ਟਾਈਮ ਕਦੇ ਦਿੰਦੇ। ਇਹਨੇ ਕਿਹਾ ਸੀ ਚਾਰ ਹਫ਼ਤਿਆਂ 'ਚ ਮੈਂ ਨਸ਼ਾ ਬਿਲਕੁਲ ਨਸ਼ਾ ਮੁਕਤ ਪੰਜਾਬ ਨੂੰ ਕਰ ਦਊਂ। ਮੇਰੇ ਵੀਰੋ ਦੱਸੋ, ਪੰਜਾਂ ਮਿੰਟਾਂ 'ਚ ਮੇਰਾ ਓਪਨ ਚੈਲੰਜ, ਪੰਜ ਮਿੰਟ ਦੇ ਵਿੱਚ ਟੈਲੀਫੋਨ ਕਰੋ ਤਾਂ ਪੁੜੀ ਘਰ ਹੀ ਆ ਜਾਂਦੀ, ਹੋਮ ਡਿਲੀਵਰੀ ਹੋ ਜਾਂਦੀ। ਕਿਉਂ, ਸਹੀ ਹੈ ਕਿ ਨਹੀਂ ਜੀ? ਜੇ ਗਲਤ ਬਿਆਨੀ ਤੇ ਇੱਕ ਇੱਕ ਵੀ ਮੇਰਾ ਵੀਰ ਬਿਆਨੀ ਇਹ ਗੱਲ ਕਹੇ ਬਾਂਹ ਖੜੀ ਕਰਕੇ ਕਿ ਤੁਸੀਂ ਝੂਠ ਬੋਲ ਰਹੇ ਹੋ ਜੀ। ਇਸ ਭੈਣਾਂ ਨੂੰ ਕੋਈ ਨਹੀਂ ਦਿੱਤਾ, ਡਰੱਗਸ ਤੇ ਕੋਈ ਕੀਤਾ ਨਹੀਂ। ਫਿਰ ਇਹ ਵੀ ਗੱਲ ਇਹਨੇ ਕਹੀ ਸੀ ਕਿ ਸਤਾਰਾਂ ਮਾਰਚ ਨੂੰ ਮੇਰੀ ਸਰਕਾਰ ਬਣਨੀ ਹੈ, ਪਹਿਲੀ ਅਪ੍ਰੈਲ ਤੋਂ ਬਾਅਦ ਕਿਸੇ ਦੀ ਖੁਦਕਸ਼ੀ ਹੋਏਗੀ ਤੇ ਅਰਵਿੰਦ ਕੇਜਰੀਵਾਲ, ਕਿਸੇ ਕਿਸਾਨ ਦੀ ਖੁਦਕਸ਼ੀ ਹੋਏਗੀ ਤੇ ਮੈਂ ਰਿਸਪੌਂਸਿਬਲ ਹੂੰ। ਤੇ ਖੁਦਕਸ਼ੀ ਅੱਗੇ ਨਾਲੋਂ ਡਬਲ ਹੋ ਚੁੱਕੀ ਹੈ। ਤੋ ਇਹ ਸਰਕਾਰਾਂ ਦੀ ਗੱਲ ਛੱਡੀਏ ਜੀ, ਨਾ ਇਹ ਨਾ ਇਹ ਰਾਜ ਕਰਨ ਦੇ ਕਾਬਲ। ਜਿਹੜੀ ਮੈਂ ਗੱਲ ਅੱਗੇ ਕਹੀ ਸੀ, ਨਾ ਇਹਨਾਂ 'ਚ ਲਿਆਕਤ, ਨਾ ਇਹਨਾਂ 'ਚ ਪੜ੍ਹਾਈ, ਨਾ ਇਹਨਾਂ 'ਚ ਜ਼ੁਬਾਨ। ਜਿਹੜੀ ਪਾਰਟੀ ਮਾਵਾਂ ਨੂੰ, ਭੈਣਾਂ ਨੂੰ, ਬੇਟੀਆਂ ਨੂੰ ਝੂਠ ਬੋਲ ਸਕਦੀ, ਕੁਫਰ ਤੋਲ ਸਕਦੀ, ਉਹ ਕਿਸੇ ਦੀ ਸੱਕੀ ਹੋ ਸਕਦੀ? ਤੁਹਾਨੂੰ ਕਿਹਾ bhagwant mann ਨੇ, ਹਜ਼ਾਰ ਰੁਪਈਆ ਮਹੀਨੇ ਦਾ ਤੁਹਾਨੂੰ ਘਰ ਪਹੁੰਚਾਇਆ ਕਰਾਂਗੇ। ਕੋ ਪਹੁੰਚਿਆ ਕਿਸੇ ਕੋਲ? ਮੈਨੂੰ ਦੱਸੋ, ਕਿਸੇ ਮੇਰੀ ਵੀਰ ਭੈਣ ਕੋਲ? ਸਵਾ ਦੋ ਇੱਕ ਤੇਰਾਂ ਵਿੱਚੋਂ ਇੱਕ ਵੀ ਕੈਂਡੀਡੇਟ ਔਰਤ ਨਹੀਂ। ਇਹ ਕਹਿੰਦੇ ਸੀ ਅਸੀਂ ਔਰਤਾਂ ਦਾ ਬਹੁਤ ਇੱਜ਼ਤ ਕਰਨੇ ਆ, ਮਾਣ ਕਰਨੇ ਆ, ਅਸੀਂ ਉਹਨਾਂ ਨੂੰ ਇਸ ਸਿਆਸਤ ਦੇ ਵਿੱਚ ਵੱਡੇ ਰੂਪ ਦੇ ਵਿੱਚ ਔਰਤਾਂ ਨੂੰ ਰੋਲ ਦੇਣਾ ਚਾਹੁੰਦੇ। ਤੇਰਾਂ ਚੋਂ ਇੱਕ ਵੀ ਔਰਤ ਨਹੀਂ ਆਪ ਨੇ ਦਿੱਤੀ।
ਸੁਖਪਾਲ ਸਿੰਘ ਖਹਿਰਾ ਬੰਦੀ ਸਿੰਘਾਂ ਦੀ ਰਿਹਾਈ ਸਮੇਤ ਹੋਰ ਪੰਥਕ ਮੁੱਦਿਆਂ ਦਾ ਆਪਣੇ ਚੋਣ ਜਲਸਿਆਂ ਵਿੱਚ ਅਕਸਰ ਜ਼ਿਕਰ ਕਰਦੇ ਨੇ।
ਮੈਂ ਕਾਫੀ ਅਰਸੇ ਤੋਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੇਂਦਰਿਤ ਕਰਕੇ ਆਪਣੇ ਆਪ ਨੂੰ ਹਰ ਵਰਗ ਦੇ ਲੋਕਾਂ ਦੀ ਲੜਾਈ ਲੜੀ। ਮੁਲਾਜ਼ਮਾਂ ਦੀ ਲੋੜ ਪਈ, ਮੈਂ ਉਹਨਾਂ ਲਈ ਖੜਾ ਹੋਇਆ। ਕਿਸਾਨਾਂ ਨੂੰ ਲੋੜ ਪਈ, ਮੈਂ ਉਹਨਾਂ ਲਈ ਖੜਾ ਹੋਇਆ। ਕਿਤੇ ਕੋਈ ਔਰਤਾਂ ਦੇ ਨਾਲ ਕੋਈ ਅਨਿਆਏ ਹੋਇਆ, ਕੋਈ ਧੱਕਾ ਹੋਇਆ, ਮੈਂ ਉਹਨਾਂ ਦੇ ਨਾਲ ਵੀ ਖੜਾ ਹੋਇਆ। ਮੈਂ ਬੇਰੁਜ਼ਗਾਰ ਲੋਕਾਂ ਦੇ ਨਾਲ ਜਿਹੜੇ ਟੈਂਕੀਆਂ ਤੇ ਚੜੇ ਹੋਏ ਸੀ, ਜਿਹੜੇ ਵਿਚਾਰੇ ਧਰਨਿਆਂ 'ਚ ਮਾਰੇ ਜਾਂਦੇ ਨੇ, ਲਤਾੜੇ ਜਾਂਦੇ ਨੇ, ਮੈਂ ਉਹਨਾਂ ਵਾਸਤੇ ਵੀ ਖੜਾ ਹੋਇਆ। ਔਰ ਪੰਜਾਬ ਦਾ ਕੋਈ ਵੀ ਆਪ ਮੁਹਾਰੇ ਇਕੱਠ,
ਜਦੋਂ ਲੋਕੀ ਗੁੱਸੇ ਵਿੱਚ ਆ ਕੇ ਸਰਕਾਰ ਦਾ ਵਿਰੋਧ ਕਰਦੇ ਨੇ, ਚਾਹੇ ਉਹ ਮੱਤੇਵਾੜੇ ਜੰਗਲ ਦਾ ਵਿਰੋਧ ਦਾ ਇਕੱਠ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਕੱਠ ਹੋਵੇ, ਚਾਹੇ ਉਹ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਇਕੱਠ ਹੋਵੇ, ਚਾਹੇ ਉਹ ਕੋਟ ਦੁੰਨੇ ਵਿੱਚ ਭਾਨੇ ਸਿੱਧੂ ਦੇ ਚਾਰ ਪਰਚਿਆਂ ਦਾ ਇਕੱਠ ਹੋਵੇ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹਾਂ ਜੇਲ੍ਹਾਂ ਵਿੱਚ ਭੇਜਣ ਦੇ ਖਿਲਾਫ amritsar ਵਿੱਚ ਮੋਰਚੇ ਦਾ ਇਕੱਠ ਹੋਵੇ, ਭੈਣੋ, ਵੀਰੋ ਤੇ ਬਜ਼ੁਰਗੋ, ਮੈਂ ਹਰ ਥਾਂ ਪਹੁੰਚਿਆ ਹਾਂ। ਔਰ ਇਹ ਜਿਹੜਾ ਜੋ ਕੁਝ ਮੈਂ ਜਦੋਜਹਿਦ ਕੀਤੀ ਪਿਛਲੇ ਇੰਨੇ ਸਾਲਾਂ ਤੋਂ, ਕਿਉਂਕਿ ਜਦੋਂ ਤੁਸੀਂ ਕਿਸੇ ਸਿਸਟਮ ਦਾ ਵਿਰੋਧ ਕਰਨਾ, ਕਿਸੇ ਸਰਕਾਰ ਦਾ ਵਿਰੋਧ ਕਰਨਾ, ਤੇ ਫਿਰ ਤੁਹਾਨੂੰ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ। ਮੈਂ ਲਗਭਗ ਪਿਛਲੇ ਤਿੰਨ ਦਹਾਕਿਆਂ ਤੋਂ ਲੜ ਰਿਹਾ ਵਾਂ ਔਰ ਮੇਰੇ ਖਿਲਾਫ, ਮੈਂ ਇੱਕ ਦਿਨ ਬਹਿ ਕੇ ਗਿਣ ਰਿਹਾ ਸੀ, ਮੇਰੇ ਖਿਲਾਫ ਸਤਾਰਾਂ ਝੂਠੇ ਮੁਕੱਦਮੇ ਦਰਜ ਕੀਤੇ ਗਏ ਨੇ। ਤੇ ਅਗਰ ਮੈਂ parliament ਜਾਊਂਗਾ, ਮੈਂ ਪੜ੍ਹ ਲਿਖ ਕੇ ਗੱਲ ਕਰੂੰਗਾ, ਮੈਂ ਠੋਸ punjab ਦੀ ਗੱਲ ਕਰੂੰਗਾ, ਮੈਂ ਆਪਣੇ ਬੰਦੀ ਸਿੰਘਾਂ ਦੀ ਗੱਲ ਕਰੂੰਗਾ। ਅੰਬ ਸਾਹਿਬ ਗੁਰਦੁਆਰਾ ਮੋਹਾਲੀ ਇੱਕ ਮੋਰਚਾ ਲੱਗਿਆ, ਉਸ ਮੋਰਚੇ ਵਿੱਚ ਕੀ ਕਹਿੰਦੇ ਨੇ, ਕੀ ਮੰਗਦੇ ਕੀ ਆ ਕਿ ਅਸੀਂ ਜੋ ਕੌਮੀ ਲੜਾਈਆਂ ਲੜਦੇ ਲੋਕੀਆਂ ਲੋਕਾਂ ਨੂੰ ਸਜ਼ਾ ਹੋ ਗਈ, ਉਹ ਸਜ਼ਾ ਕਿਸੇ ਨੂੰ ਪੱਚੀ ਸਾਲ ਹੋਈ ਉਹ ਤੀਹ ਸਾਲ ਦਾ ਅੰਦਰ ਆ, ਉਹ ਜਿਹਨੂੰ ਬਾਈ ਸਾਲ ਹੋਈ ਉਹ ਬੱਤੀ ਸਾਲ ਦਾ ਅੰਦਰ ਆ। ਉਹ ਸਾਡੇ ਬੰਦੀ ਸਿੰਘ ਛੱਡ ਦਿਓ, ਇੱਕ ਮੋਰਚਾ ਮੰਗ ਰਹੇ ਨੇ ਇਹ। ਔਰ ਇਹ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ, ਇੱਥੇ ਸਾਡਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹ ਆਪਣੀ ਕੈਦ ਪੂਰੀ ਕਰ ਚੁੱਕਾ ਵਾ, ਸੱਤ ਅੱਠ ਸਾਲ ਉੱਤੇ ਕਰ ਚੁੱਕਾ ਵਾ। ਇਸ ਤੁਸੀਂ ਕਹਿੰਦੇ ਆ ਕਿ ਅਸੀਂ ਐਮਪੀ ਬਣਨਾ, ਤੁਸੀਂ ਦੱਸੋ ਐਮਐਲਏ ਬਣ ਕੇ ਕਿਹੜੇ ਮੁੱਦਿਆਂ ਤੇ ਬੋਲੇ? ਕਿਸਾਨਾਂ ਦੇ ਮੋਰਚੇ ਤੇ ਕੁੱਟਿਆ ਗਿਆ, ਤੁਸੀਂ ਨਹੀਂ ਬੋਲੇ। ਐਨਐਸਏ ਲੱਗੀ, ਤੁਸੀਂ ਨਹੀਂ ਬੋਲੇ। ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਤੁਸੀਂ ਨਹੀਂ ਬੋਲੇ। ਸਾਡੇ ਜਿਹੜੇ ਵਿਚਾਰੇ ਮੁਲਾਜ਼ਮ ਔਰ ਟੈਂਕੀਆਂ ਤੇ ਚੜੇ, ਤੁਸੀਂ ਨਹੀਂ ਬੋਲੇ। ਉਹਨਾਂ ਦੇ ਡਾਂਗਾਂ ਪਈਆਂ, ਤੁਸੀਂ ਨਹੀਂ ਬੋਲੇ। ਸਿੱਧੂ ਮੂਸੇਵਾਲੇ ਦਾ ਤੁਸੀਂ ਨਹੀਂ ਬੋਲੇ। ਕਿਦੋਂ ਬੋਲਣਾ ਤੁਸੀਂ? ਐਮਪੀ ਦਾ ਮੰਗਦੇ ਤਾਂ ਹੋ ਤੁਸੀਂ ਨੁਮਾਇੰਦਗੀ, ਤੇ ਜੇ ਜਾ ਕੇ ਉੱਥੇ ਸੁੱਚੇ ਮੂੰਹ ਮੁੜ ਆਉਣਾ, ਮੂਕ ਦਰਸ਼ਕ ਬਣਨਾ, ਤੇ ਫਿਰ ਮੈਂ ਸਮਝਦਾ ਕਿ ਉਹਨਾਂ ਦਾ ਅਧਿਕਾਰ ਨਹੀਂਗਾ। ਮੈਂ ਤੁਹਾਨੂੰ ਇਹ ਵਾਅਦਾ ਕਰਨ ਆਇਆ ਵਾਂ ਕਿ ਮੈਂ ਐਮਪੀ ਬਣ ਕੇ ਜੋ ਸਾਡੇ punjab ਦੇ ਨਾਲ ਅਨਿਆਏ ਹੋਇਆ, ਉਹਨਾਂ ਨਹੀਂ, ਚਾਹੇ ਸਾਡੀ ਪਾਰਟੀ ਨੇ ਕੀਤਾ ਹੋਵੇ, ਸਾਡੇ ਦਰਿਆਈ ਪਾਣੀਆਂ ਦਾ ਅਨਿਆਏ, ਸਾਡੀ ਰਾਜਧਾਨੀ ਸਾਡੇ ਤੋਂ ਖੁੱਸ ਗਈ, ਸਾਡੇ punjabi ਬੋਲਦੇ ਇਲਾਕੇ ਬਾਹਰ ਰਹਿ ਗਏ, ਇਹ ਮੁੱਦੇ ਵੀ ਲੈਣੇ ਆ ਮੈਂ।
ਖਹਿਰਾ ਦੇ ਹੱਕ ਵਿੱਚ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਚੋਣ ਜਲਸਾ ਕੀਤਾ। ਇਸ ਮੌਕੇ ਉਹਨਾਂ akali dal amritsar ਦੇ ਆਗੂ ਅਤੇ ਮੁੜ ਸੰਗਰੂਰ ਤੋਂ lok sabha ਚੋਣ ਲੜ ਰਹੇ ਸਿਮਰਨਜੀਤ ਸਿੰਘ ਮਾਨ ਨੂੰ ਉਮਰ ਦਾ ਲਿਹਾਜ਼ ਕਰਦੇ ਹੋਏ ਘਰ ਬੈਠਣ ਦੀ ਸਲਾਹ ਦਿੱਤੀ। ਬੇਬਾਕੀ ਨਾਲ ਨਿਡਰ ਹੋ ਕੇ ਮੁੱਦੇ ਚੁੱਕਣ ਲਈ ਸੁਖਪਾਲ ਸਿੰਘ ਖਹਿਰਾ ਦੀ ਤਾਰੀਫ ਕਰਦੇ ਹੋਏ ਬੀਬੀ ਭੱਠਲ ਨੇ ਆਖਿਆ ਕਿ ਉਹ ਵੀ ਤਾਂ ਟਿਕ ਕੇ ਬੈਠ ਗਏ ਨੇ, ਇਸ ਲਈ ਸਿਮਰਨਜੀਤ ਸਿੰਘ ਮਾਨ ਨੂੰ ਵੀ ਹੁਣ ਤੌਬਾ ਕਰ ਲੈਣੀ ਚਾਹੀਦੀ ਹੈ।
ਇੱਕ ਵਿਚਾਰਾ ਮੇਰੇ ਵਰਗਾ ਹੋਰ ਫਿਰਦਾ ਹੈ, ਉਹ ਮਾਨ ਸਿਮਰਨਜੀਤ ਸਿੰਘ।
ਮੈਂ ਤਾਂ ਕਹਿੰਦੀ ਸੀ ਭਰਾ ਹੈ ਮੇਰਾ, ਚੱਲ ਗੁਰਸਿੱਖਾਂ ਬਹਿ ਜਾ ਘਰੇ, ਮੈਂ ਵੀ ਬਹਿ ਗਈ, ਤੂੰ ਵੀ ਬਹਿ ਜਾ, ਐਵੇਂ ਗੇੜਾ ਖਾ ਕੇ ਡਿੱਗ ਪਾਂਗੇ, ਚੂਲਾ ਵੀ ਚੜਨਾ ਆਪਣਾ ਤਾਂ ਮੁੜ ਕੇ। ਦੋ ਵਾਰੀ ਮੌਕਾ ਦੇਤਾ ਲੋਕਾਂ ਨੇ, ਦੋ ਵਾਰੀ, ਇੱਕ ਵਾਰੀ ਨਹੀਂ ਦੋ ਵਾਰੀ ਖਾ ਲਈ, ਉਹ ਕੀ ਚਾ ਚੜਿਆ। ਜੇ ਅਸੀਂ ਇਹਨਾਂ ਨੂੰ ਥਾਪੀਆਂ ਦਿੰਨੇ ਆ ਤੇ ਉਹ ਨਹੀਂ ਕਿਸੇ ਨੌਜਵਾਨ ਨੂੰ ਥਾਪੀ ਦੇ ਸਕਦਾ ਸੀ, ਜੇ ਖੜਾ ਹੀ ਕਰਨ ਦਾ ਚਾਅ ਸੀ ਆ ਕੇ। ਉਹ ਉਸ ਵਕਤ ਜਾ ਕੇ ਪਹਿਲੀ ਵਾਰ ਭੇਜਿਆ ਲੋਕਾਂ ਨੇ, ਇੱਥੇ ਜਾ ਕੇ ਪਤਾ ਨਹੀਂ ਮਾਨ ਸਾਹਿਬ ਕੀ ਕਰਨਗੇ, ਕੀ ਕਰਨਗੇ। ਮਾਨ ਸਾਹਿਬ ਇੱਥੋਂ ਤਾਂ ਗਏ ਬੱਦਲ ਵਾਂਗੂ ਵੱਜਦੇ, ਗਾਹਾਂ ਜਾ ਕੇ parliament ਦੀਆਂ ਪੌੜੀਆਂ 'ਚ ਬਹਿ ਕੇ ਮੁੜ ਕੇ ਹੀ ਨਹੀਂ। ਪੰਜ ਸਾਲ ਕੱਢਤੇ ਬੈਠਿਆਂ ਨੇ ਉੱਥੇ ਹੀ, ਲੋਕ ਕਹਿਣ ਸਾਡੇ ਮੁੱਦੇ ਚੱਕਣਗੇ ਆ ਕੇ। ਆਹ ਢਾਈ ਸਾਲ ਫੇਰ ਦੇਤੇ ਵੀ ਹੁਣ ਬੋਲੂਗਾ ਹੁਣ ਮਾਨ ਜਾ ਕੇ। ਕੋਈ ਇੱਕ ਮੁੱਦਾ ਸਿਮਰਨਜੀਤ ਸਿੰਘ ਮਾਨ ਜੀ ਤੁਸੀਂ ਜਾ ਕੇ parliament 'ਚ ਲੋਕਾਂ ਦਾ ਨਹੀਂ ਚੱਕਿਆ। ਮੈਂ ਸੜਕਾਂ ਬਣਾ ਕੇ ਹਰੇਕ ਐਮਪੀ ਬਣਾਈ ਜਾਂਦਾ, ਕੁਰਸੀਆਂ ਲਾ ਕੇ ਹਰੇਕ ਐਮਪੀ ਲਾਈ ਜਾਂਦਾ। ਜਲਵਾ ਦਿਖਾਓ ਜਿਹੜਾ ਕਹਿੰਦੇ ਹੋ ਕਿ ਮੈਂ ਮਾਨ ਆ, ਵੀ ਮਾਨ ਵਾਲਾ ਜਲਵਾ ਤਾਂ ਦਿਖਾਇਆ ਨਹੀਂ ਹੈਗਾ, ਉਹ ਦਿਖਾਉਣਾ ਚਾਹੀਦਾ ਸੀ।
ਅਖੀਰ ਵਿੱਚ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸ਼ੋਅ ਦੌਰਾਨ ਉਹਨਾਂ ਉੱਤੇ ਸੁੱਟੇ ਫੁੱਲਾਂ ਦੌਰਾਨ ਇੱਕ ਫੁੱਲ ਅੱਖ ਵਿੱਚ ਵੱਜਣ ਦੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਵਿੱਚ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਰੋਡ ਸ਼ੋਅ ਦੌਰਾਨ ਕਰਦਿਆਂ ਭਗਵੰਤ ਮਾਨ ਨੇ ਉਲਾਂਭੇ ਜਿਹੇ ਨਾਲ ਕਿਹਾ ਕਿ ਵੋਟਾਂ ਪਾਉਣੀਆਂ ਤਾਂ ਪਾ ਦਿਓ। ਆਮ ਤੌਰ ਤੇ ਰੋਡ ਸ਼ੋਅ ਦੌਰਾਨ ਵੀਹ ਮਿੰਟ ਤੋਂ ਲੈ ਕੇ ਅੱਧਾ ਘੰਟਾ ਬੋਲਣ ਵਾਲੇ ਭਗਵੰਤ ਮਾਨ ਨੇ ਕੁਝ ਮਿੰਟਾਂ ਵਿੱਚ ਹੀ ਇੱਥੇ ਆਪਣੀ ਗੱਲ ਨਿਬੇੜ ਦਿੱਤੀ। ਉਹਨਾਂ ਦੇ ਅਜਿਹਾ ਕਰਨ ਦੀ ਹੁਣ ਚਰਚਾ ਛਿੜ ਪਈ ਹੈ। ਹੁਣ ਉਸ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਅੱਜ ਭਗਵੰਤ ਮਾਨ ਨੇ ਰੋਡ ਸ਼ੋਅ ਕੀਤਾ। ਇਹ ਰੋਡ ਸ਼ੋਅ ਵੀ ਪੂਰਾ ਕੀਤਾ ਗਿਆ ਅਤੇ ਇੱਥੇ ਭਾਸ਼ਣ ਵੀ ਮੁੱਖ ਮੰਤਰੀ ਨੇ ਲੰਬਾ ਦਿੱਤਾ।